ਸਤਿ ਸ੍ਰੀ ਅਕਾਲ ਜੀ। ਅੱਜ ਮੀਂਹ ਬਹੁਤ ਜ਼ਿਆਦਾ ਡਿੱਗਿਆ ਪਾਣੀ। ਫਸਲਾਂ ਦੇਖ ਲਓ ਕਿੱਥੇ ਤੱਕ ਭਰਿਆ ਖੜਾ, ਸਾਰਾ ਡੱਕੀਆਂ ਖੜੀਆਂ ਨੇ ਫਸਲਾਂ ਸਾਰੀਆਂ। ਫੁੱਲ ਮੀਂਹ ਪਿਆ। ਹਜੇ ਵੀ ਬੱਦਲ ਬਹੁਤ ਜ਼ਿਆਦਾ ਪੈ ਰਿਹਾ ਮੇਰੇ ਮੂਹਰੇ। ਇਧਰੋਂ ਘਨੌਰ ਸਾਡੇ ਪਿੰਡਾਂ ਕਨੀ ਨੂੰ, ਬਰਨਾਲੇ ਕਨੀ ਨੂੰ ਫੁੱਲ ਮੀਂਹ ਪੈ ਰਿਹਾ। ਇਧਰੋਂ ਮਲੇਰਕੋਟਲੇ ਵਾਲੀ ਸਾਈਡ ਤੋਂ ਪਾ ਕੇ ਨਿਕਲ ਚੁੱਕਿਆ। ਇਧਰੋਂ ਦੇਖ ਸਕਦੇ ਹੋ ਕਿੰਨਾ ਬੱਦਲ ਹੈ ਮੂਹਰੇ। ਕੈਮਰੇ 'ਚ ਘੱਟ ਦਿੰਦਾ, ਪਰ ਕਾਲੀ ਘਾਟ ਆ ਪੂਰੀ। ਸਾਰੀਆਂ ਫਸਲਾਂ ਡੱਕੀਆਂ ਖੜੀਆਂ ਨੇ। ਹਜੇ ਵੀ ਵੈਸੇ ਕਣੀਆਂ ਪੈ ਰਹੀਆਂ ਨੇ। ਅੱਜ ਸਵੇਰ ਦਾ ਮੀਂਹ ਪੈ ਰਿਹਾ, ਵੀ ਦੀ ਹਟ ਜਾਂਦਾ ਸੀ। ਆਹ ਹੁਣ ਘੰਟਾ ਪੂਰਾ ਜ਼ੋਰ ਦਾ ਲੱਗਿਆ ਮੀਂਹ ਫੁੱਲ। ਫੇਰ ਸ਼ੁਰੂ ਹੋ ਗਿਆ, ਸਟਾਰਟ ਹੋ ਰਿਹਾ ਮੀਂਹ ਪੈਣਾ। ਸਾਰੀਆਂ ਫਸਲਾਂ ਡੱਕੀਆਂ ਖੜੀਆਂ ਨੇ ਫੁੱਲ। ਵੈਸੇ ਹੁਣ ਜੀਰੀ ਨੂੰ ਤਾਂ ਕੋਈ ਫ- ਨੁਕਸਾਨ ਹੈ ਨਹੀਂ ਜੀਰੀ ਦਾ, ਪਰ ਜੇ ਜ਼ਿਆਦਾ ਮੀਂਹ ਪੈਂਦਾ ਫਿਰ ਹੋ ਸਕਦਾ ਕੁਛ ਨਾ ਕੁਛ। ਮੀਂਹ ਨਾਲ ਨਹੀਂ ਵੈਸੇ ਨੁਕਸਾਨ, ਹਵਾ ਨਾਲ ਆ, ਹਵਾ ਨਾ ਚੱਲੇ।